ਤੁਸੀਂ ਜੁੜ ਚੁੱਕੇ ਹੋ Viral Post India ਦੇ ਨਾਲ ਤੇ ਤੁਹਾਨੂੰ ਦੱਸ ਦਈਏ ਕਿ ਇੱਕ ਭਿਆਨਕ ਰੋਡ ਐਕਸੀਡੈਂਟ ਜਿਹੜਾ ਉਹ ਹੋਇਆ, ਜਿਸ ਦੇ ਵਿੱਚ ਜਿਹੜਾ ਦੋ ਕਾਰ ਸਵਾਰ ਵਿਅਕਤੀ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਹਲਕਾ ਅਜਨਾਲੇ ਦੇ ਐਮਐਲਏ ਕੁਲਦੀਪ ਸਿੰਘ ਧਾਲੀਵਾਲ ਉੱਥੋਂ ਜਦੋਂ ਸੜਕ ਤੋਂ ਗੁਜ਼ਰ ਰਹੇ ਸੀ ਤਾਂ ਇਹ ਹਾਦਸਾ ਵੇਖ ਕੇ ਉਹ ਆ ਆਪਣੀ ਟੀਮ ਦੇ ਨਾਲ ਰੁਕ ਗਏ ਤੇ ਤੁਰੰਤ ਜਿਹੜਾ ਵਾ ਉਹਨਾਂ ਜੀਆਂ ਦੀ ਹੈਲਪ ਜਿਹੜੀ ਮਦਦ ਜਿਹੜੀ ਆ ਉਹ ਕੀਤੀ ਗਈ। ਦੋਵਾਂ ਜ਼ਖਮੀਆਂ ਨੂੰ ਤੁਰੰਤ ਫਤਿਹਗੜ੍ਹ ਚੂੜੀਆਂ ਦੇ ਸਰਕਾਰੀ ਹਸਪੀਟਲ ਵਿੱਚ ਇਲਾਜ ਦੌਰਾਨ ਦਾਖਲ ਕਰਵਾਉਣ ਲਈ ਭੇਜਿਆ ਗਿਆ। ਤਾਂ ਡਾਕਟਰਾਂ ਨੇ ਜਿਹੜਾ ਵਾ ਉਹ ਇਲਾਜ ਵੀ ਸ਼ੁਰੂ ਕਰ ਦਿੱਤਾ। ਪਰ ਤੁਹਾਨੂੰ ਉੱਥੇ ਇੱਕ ਦੁੱਖ ਦੀ ਗੱਲ ਦੱਸੀਏ ਕਿ ਰਾਸਤੇ ਵਿੱਚ ਹੀ ਜਿਹੜਾ ਇਲਾਜ ਦੌਰਾਨ ਇੱਕ ਨੌਜਵਾਨ ਨੇ ਆਪਣਾ ਦਮ ਜਿਹੜਾ ਉਹ ਤੋੜ ਦਿੱਤਾ, ਤਾਂ ਦੂਜੇ ਦੀ ਜਿਹੜਾ ਵਾ ਹਾਲਤ ਅਜੇ ਵੀ ਸਥਿਰ ਉਹ ਦੱਸੀ ਜਾ ਰਹੀ ਆ। ਤਾਂ ਇਹ ਸਾਰੀ ਜਿਹੜੀ ਵੀਡੀਓ ਜਿਹੜੀ ਆ ਬਾਅਦ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ, ਐਮਐਲਏ ਸਾਹਿਬ ਦੀ ਟੀਮ ਦੇ ਵੱਲੋਂ ਇਹ ਵੀਡੀਓ ਜਿਹੜੀ ਆ ਆਪਣੇ ਪੇਜ ਤੇ ਵੀ ਪਾਈ ਜਾਂਦੀ ਆ। ਦੁੱਖ ਵੀ ਜਤਾਇਆ ਜਾਂਦਾ ਕਿ ਵਾਹਿਗੁਰੂ ਪ੍ਰਮਾਤਮਾ ਉਸ ਪਰਿਵਾਰ ਦੇ ਜੀ ਜਿਹੜਾ ਵਾ ਉਹ ਜੀ ਚਲ ਗਿਆ, ਬਹੁਤ ਵੱਡਾ ਦੁੱਖ ਲੱਗਾ ਵਾ, ਕਦੇ ਵੀ ਘਾਟਾ ਨਹੀਂ ਪੂਰਾ ਹੋ ਸਕਦਾ, ਸੋਗ ਦੀ ਲਹਿਰ ਆ। ਤਾਂ ਪ੍ਰਮਾਤਮਾ ਜਿਹੜਾ ਵਾ ਇਹੋ ਅਰਦਾਸ ਕਹਿੰਦੇ ਕਰਦੇ ਆ ਕਿ ਚਰਨਾਂ ਦੇ ਵਿੱਚ ਨਿਵਾਸ ਜਿਹੜਾ ਉਹ ਬਖਸ਼ਣ। ਤਾਂ ਬਿਲਕੁਲ ਤਾਂ ਸਭ ਕੁਝ ਪਿੱਛੇ ਛੱਡ ਕੇ, ਜ਼ਰੂਰੀ ਕੰਮ ਪਿੱਛੇ ਛੱਡ ਕੇ ਆਮ ਆਦਮੀ ਪਾਰਟੀ ਦੇ ਐਮਐਲਏ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਜਿਹੜਾ ਵਾ ਇਹਨਾਂ ਨੌਜਵਾਨਾਂ ਦੀ, ਜ਼ਖਮੀ ਹੋਏ ਨੌਜਵਾਨਾਂ ਦੀ ਜਿਹੜਾ ਵਾ ਮਦਦ ਜਿਹੜੀ ਆ ਪਹਿਲ ਦੇ ਆਧਾਰ ਤੇ ਜਿਹੜਾ ਉਹ ਕੀਤੀ ਗਈ। ਤਾਂ ਤੁਸੀਂ ਵੀ ਦੇਖੋ ਇਹ ਸਾਰੀ।